ਸਵੇਰ ਦਾ ਕੋਈ ਆਇਆ ਨਹੀਂ, ਸਵੇਰ ਦੇ ਆਣ ਕੇ ਬੈਠੇ।
ਪਰਚੀ ਨਹੀਂ ਕੱਟਦੇ?
ਪਰਚੀ ਨਹੀਂ ਕੋਈ। ਆ ਜੋਧਪੁਰ ਤੋਂ ਜੀ।
ਕੀ ਕਹਿੰਦੇ ਆ ਜੀ, ਕਦੋਂ ਤੱਕ ਖੁੱਲੇਗਾ ਕਾਊਂਟਰ?
ਕੋਈ ਅਜੇ ਜਵਾਬ ਨਹੀਂ ਵੀ ਕਦੋਂ ਖੁੱਲਣਾ, ਕਦੋਂ ਨਹੀਂ ਖੁੱਲਣਾ।
ਅੱਧੇ ਪੌਣੇ ਘੰਟੇ ਤੋਂ ਖੜੇ ਹੋਏ ਆ ਜੀ। ਇਸ ਕਰਕੇ ਅਸੀਂ ਖੱਜਲ ਖੁਆਰ ਹੋਣੇ, ਅਸੀਂ ਵੀ ਆਪਣੇ ਕਾਰੋਬਾਰ ਤੇ ਜਾਣਾ ਵਾ। ਸਾਰਾ ਘਰ ਕੰਮ ਕਾਰ ਛੱਡ ਛੁੱਡ ਕੇ ਆਏ ਹੋਏ ਆ।
ਇਹ ਬਾਹਰ ਬੈਠ ਕੇ ਜਾ ਕੇ ਇਹਨਾਂ ਨੂੰ ਚਾਹੀਦਾ ਵਾ ਵੀ ਜੇ ਕੋਈ ਹੜਤਾਲ ਕਰਨੀ ਆ, ਪਹਿਲਾਂ ਪਬਲਿਕ ਨੂੰ ਦੱਸਿਆ ਜਾਵੇ ਕੱਲ੍ਹ ਨੂੰ ਹੜਤਾਲ ਆ। ਅਸੀਂ 24 ਕਿਲੋਮੀਟਰ ਤੋਂ ਆਏ ਆ ਫਤਿਹਾਬਾਦ।
ਜ਼ਿਲ੍ਹਾ ਪੱਧਰੀ ਸਿਵਲ ਹਸਪਤਾਲ tarn taran, ਜਿੱਥੇ ਕਿ ਜਿਹੜੇ ਕਰਮਚਾਰੀ ਹਨ ਉਹਨਾਂ ਨੂੰ ਬੀਤੇ 10 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੇ ਕਰਕੇ ਅੱਜ ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ ਔਰ ਇਸ ਦੌਰਾਨ ਜਿਹੜਾ ਕਿ ਓਪੀਡੀ ਕਾਊਂਟਰ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਸਵੇਰ ਤੋਂ ਹੀ ਕਰੀਬ 7 ਵਜੇ ਤੋਂ ਜਿਹੜੇ ਕਿ ਦੂਰ ਦਰਾਡੇ ਤੋਂ ਜਿਹੜੇ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਰੀਜ਼ ਪੁੱਜਦੇ ਹਨ ਔਰ ਉਹਨਾਂ ਨੂੰ ਇੱਥੇ ਲਾਈਨਾਂ ਵਿੱਚ ਖੜੇ ਹੋ ਕੇ ਖਮਿਆਜਾ ਭੁਗਤਣਾ ਪੈ ਰਿਹਾ ਹੈ। ਲੋਕਾਂ ਦਾ ਮਤਲਬ ਕਹਿਣਾ ਹੈ ਕਿ ਉਹਨਾਂ ਵਿੱਚ ਉਹਨਾਂ ਦਾ ਕੀ ਕਸੂਰ ਹੈ। ਇਸ ਦੌਰਾਨ ਤੁਸੀਂ ਵੇਖ ਸਕਦੇ ਜੇ ਕਾਊਂਟਰ ਜਿਹੜੇ ਹੈ ਕਿ ਓਪੀਡੀ ਕਾਊਂਟਰ ਸਵੇਰ ਤੋਂ ਹੀ ਬੰਦ ਹਨ ਔਰ ਕਰਮਚਾਰੀ ਜਿਹੜੇ ਹਨ ਉਹ ਹੜਤਾਲ ਤੇ ਬੈਠੇ ਹੋਏ ਹਨ ਔਰ ਉਹਨਾਂ ਵੱਲੋਂ ਆਪਣੀਆਂ ਜਿਹੜਾ ਕਿ ਤਨਖਾਹਾਂ ਨਾ ਮਿਲਣ ਦਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਮੌਕੇ ਤੇ ਮੌਜੂਦ ਜਿਹੜੇ ਮਰੀਜ਼ ਹਨ ਉਹਨਾਂ ਦਾ ਸਵੇਰ ਤੋਂ ਹੀ ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਦੇ ਮਾਹਿਰ ਡਾਕਟਰਾਂ ਪਾਸ ਇਲਾਜ ਕਰਨ ਲਈ ਪੁੱਜੇ ਸਨ ਔਰ ਉਹਨਾਂ ਨੂੰ ਜਦੋਂ ਤੱਕ ਪਰਚੀ ਨਹੀਂ ਕੱਟੀ ਜਾਂਦੀ ਹੈ ਉਸ ਤੱਕ ਡਾਕਟਰ ਵੀ ਉਹਨਾਂ ਦਾ ਇਲਾਜ ਨਹੀਂ ਕਰ ਸਕਦੇ ਹਨ, ਜੋ ਕਿ ਪ੍ਰੋਟੋਕੋਲ ਦੇ ਅਨੁਸਾਰ ਹੈ। ਸਾਡੇ ਨਾਲ ਮੌਜੂਦ ਹਨ ਇੱਥੇ ਜਿਹੜੇ ਬਜ਼ੁਰਗ ਮਰੀਜ਼ ਆ, ਤੁਸੀਂ ਦੇਖ ਸਕਦੇ ਜੇ ਜ਼ਮੀਨ ਤੇ ਬੈਠੇ ਹੋਏ ਹਨ ਔਰ ਪਰਚੀ ਕਾਊਂਟਰ ਖੁੱਲਣ ਦਾ ਇੰਤਜ਼ਾਰ ਕਰ ਰਹੇ ਹਨ। ਕਿੱਥੋਂ ਆਏ ਜੇ, ਕੀ ਨਾਮ ਤੁਹਾਡਾ?
ਮੰਗਲ ਸਿੰਘ ਜੀ, ਖੱਬੇ ਡੋਗਰਾ ਤੋਂ ਆਏ ਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ?
108 ਕਿਲੋਮੀਟਰ।
ਤੇ ਕੀ ਇੱਥੇ ਹਾਲਾਤ ਕੀ ਆ, ਕਿਉਂ ਬੈਠੇ ਜੇ?
ਸਵੇਰ ਦਾ ਕੋਈ ਆਇਆ ਨਹੀਂ, ਸਵੇਰ ਦੇ ਆਣ ਕੇ ਬੈਠੇ।
ਪਰਚੀ ਨਹੀਂ ਕੱਟਦੇ?
ਪਰਚੀ ਨਹੀਂ ਕੋਈ ਕੱਟਣ ਆਇਆ ਜੀ।
ਕਿਹੜੇ ਡਾਕਟਰ ਨੂੰ ਹੋਣਾ ਸੀ?
ਅੱਖਾਂ ਵਾਲੇ ਡਾਕਟਰ।
ਤੁਸੀਂ ਕਿੱਥੋਂ ਆਏ ਹੋ ਜੀ?
ਆ ਜੋਧਪੁਰ ਤੋਂ ਜੀ।
ਕੀ ਕਹਿੰਦੇ ਆ ਜੀ, ਕਦੋਂ ਤੱਕ ਖੁੱਲੇਗਾ ਕਾਊਂਟਰ?
ਕੋਈ ਅਜੇ ਜਵਾਬ ਨਹੀਂ ਵੀ ਕਦੋਂ ਖੁੱਲਣਾ, ਕਦੋਂ ਨਹੀਂ ਖੁੱਲਣਾ।
ਕਿੰਨੇ ਵਜੇ ਆਏ ਜੀ ਇੱਥੇ?
ਅਸੀਂ 8 ਵਜੇ ਤੇ ਆ ਕੇ ਬੈਠੇ ਹਾਂ।
ਤੇ ਕੀ ਮੰਗ ਕਰਦੇ ਜੀ ਇੱਥੋਂ ਦੇ ਪ੍ਰਸ਼ਾਸਨ ਤੋਂ, ਸਰਕਾਰ ਤੋਂ? ਤੁਹਾਡੀ ਖੱਜਲ ਖੁਆਰੀ ਹੋ ਰਹੀ ਹੈ ਨਾ?
ਹਾਂਜੀ ਹਾਂਜੀ, ਮੰਗ ਤੇ ਵੇਖ ਲਓ, ਜਿਹੜੀ ਸਰਕਾਰ ਆਈ ਹੈ ਉਹੋ ਜਿਹੀ ਸਰਕਾਰ ਤੇ ਅੱਗੇ ਆਈ ਨਹੀਂ ਕੋਈ।
ਇਹ ਮਰੀਜ਼ਾਂ ਨੇ, ਇਹਨਾਂ ਨਾਲ ਹੋਰ ਵੀ ਹਨ। ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕਿ ਕਾਊਂਟਰ ਖੋਲ੍ਹਣ ਨੂੰ ਕਹਿਣਾ ਕਿ
ਕੀ ਮੰਗ, ਮਤਲਬ ਇਹਨਾਂ ਵਿੱਚ ਪਰੇਸ਼ਾਨੀ ਆ ਰਹੀ ਤੁਹਾਨੂੰ?
ਸਾਰਿਆਂ ਨੂੰ ਆ ਰਹੀ ਜੀ।
ਕੀ ਕੰਮ ਕਰਦੇ ਤੁਸੀਂ?
ਖੇਤੀਬਾੜੀ ਦਾ।
ਕੀ ਕਹਿਣਾ ਚਾਹੁੰਦੇ ਜੀ?
ਸਰ, ਕਾਊਂਟਰ ਖੁੱਲ੍ਹਣਾ ਚਾਹੀਦਾ ਵਾ। ਸਾਡੀ ਉਹ ਇੱਕ ਅੱਧੇ ਪੌਣੇ ਘੰਟੇ ਤੋਂ ਖੜੇ ਹੋਏ ਆ ਜੀ। ਇਸ ਕਰਕੇ ਅਸੀਂ ਖੱਜਲ ਖੁਆਰ ਹੋਣੇ, ਅਸੀਂ ਵੀ ਆਪਣੇ ਕਾਰੋਬਾਰ ਤੇ ਜਾਣਾ ਵਾ। ਸਾਰਾ ਘਰ ਕੰਮ ਕਾਰ ਛੱਡ ਛੁੱਡ ਕੇ ਆਏ ਹੋਏ ਆ। ਬਸ ਇੰਨੀ ਰਿਕਵੈਸਟ ਆ ਸਾਡੇ ਘਰ ਆ ਜਿਹੜੀ ਹੈਗੀ ਆ, ਜਿਹੜੀ ਸਾਨੂੰ ਪਰੇਸ਼ਾਨੀ ਜਿਹੜੀ ਹੈਗੀ ਇਹ ਬੰਦ ਹੋਣੀ ਚਾਹੀਦੀ ਆ।
ਤੁਸੀਂ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ 8:45 ਵਜੇ ਦੇ ਆ ਕੇ ਖਲੋਤੇ ਲਾਈਨ ਦੇ ਵਿੱਚ, ਇਹ ਬਾਹਰ ਬੈਠ ਕੇ ਜਾ ਕੇ। ਇਹਨਾਂ ਨੂੰ ਚਾਹੀਦਾ ਵਾ ਵੀ ਜੇ ਕੋਈ ਹੜਤਾਲ ਕਰਨੀ ਆ, ਪਹਿਲਾਂ ਪਬਲਿਕ ਨੂੰ ਦੱਸਿਆ ਜਾਵੇ ਕੱਲ੍ਹ ਨੂੰ ਹੜਤਾਲ ਆ। ਤੇ ਅਸੀਂ 24 ਕਿਲੋਮੀਟਰ ਤੋਂ ਆਏ ਆ ਫਤਿਹਾਬਾਦ ਤੋਂ, ਜਾ ਕੇ ਬੈਠੇ ਆ ਤੇ ਕੋਈ ਕੰਮ ਨਹੀਂ ਹੋ ਰਿਹਾ।
ਕੋਈ ਹੋਰ ਹੱਲ ਹੋਣਾ ਚਾਹੀਦਾ, ਕਿਸੇ ਹੋਰ ਬੰਦਿਆਂ ਨੂੰ ਲਾ ਕੇ ਕਾਊਂਟਰ ਦੀ ਪਰਚੀ ਖੁੱਲਣੀ ਚਾਹੀਦੀ ਹੈ ਤਾਂ ਕਿ ਮਰੀਜ਼ ਵਿਖਾ ਸਕਣ, ਹੈ ਨਾ?
ਹਾਂਜੀ, ਹੋਰ ਬੰਦੇ ਲਾ ਕੇ ਕੋਈ ਤੇ ਕਾਊਂਟਰ ਦੇ ਐਸਐਮਓ ਸਾਹਿਬ ਨੂੰ ਚਾਹੀਦਾ ਕੋਈ ਹੋਰ ਬੰਦੇ ਲਾ ਦੇਣ ਤੇ ਪਰਚੀਆਂ ਕੱਟੀਆਂ ਜਾਣ ਤੇ ਮਰੀਜ਼ ਜਿਹੜੇ ਆਪਣਾ ਵਿਖਾ ਸਕਣ।
ਇਹ ਮਰੀਜ਼ਾਂ ਦਾ ਕਹਿਣਾ ਹੈ ਕਿ ਤੁਸੀਂ ਭਾਜੀ ਕਿੱਥੋਂ ਆਏ ਜੀ?
ਅਸੀਂ ਖਾਲੜੇ ਤੋਂ ਆਏ ਹਾਂ ਜੀ, 60 ਕਿਲੋਮੀਟਰ ਦੂਰ ਆ, ਸਵੇਰ ਦੇ 8 ਵਜੇ ਦੇ ਆਏ ਆ।
60 ਕਿਲੋਮੀਟਰ ਦੂਰ?
ਆਹ 60 ਕਿਲੋਮੀਟਰ ਤੋਂ ਖਾਲੜੇ ਤੋਂ ਅਸੀਂ ਆਏ ਆ।
ਖਾਲੜੇ ਤੋਂ।
ਅੱਛੇ ਦੇ ਆਏ ਆ, ਦੋ ਪਰਸੋਂ ਵੀ ਆਏ ਆ, ਪਰਸੋਂ ਵੀ ਇਹੋ ਕੋਈ ਸਾਡਾ ਨਹੀਂ ਟੈਸਟ ਹੋਏ, ਅੱਜ ਹੀ ਫੇਰ ਆਏ ਆ ਤੇ ਫੇਰ ਇਹੋ ਖੱਜਲ ਖਰਾਬੀ ਹੋਣ ਲਈ ਫੇਰ ਇਹ ਵਾਪਸ ਜਾਣਾ ਪਊ। ਦੱਸੋ ਅਸੀਂ ਕੀ ਕਰੀਏ? ਸਰਕਾਰ ਕੋਲ ਮਨ ਕਹਿ ਦਿੰਦਾ ਜੀ ਇਲਾਜ ਫ੍ਰੀ ਆ ਜੀ, ਹਸਪਤਾਲ ਜਾਓ। ਇੱਥੇ ਲੋਕ ਖੱਜਲ ਖਰਾਬੀ ਤੇ ਨਹੀਂ ਆਉਂਦੇ, ਤੇ ਬਜ਼ੁਰਗ ਆਣਗੇ, ਅਸੀਂ ਤਾਂ ਨੌਜਵਾਨ ਚਲੋ ਕੋਈ ਗੱਲ ਨਹੀਂ, ਬਜ਼ੁਰਗ ਸਾਡੇ ਮਾਪਿਆਂ ਵਰਗੇ ਭਰਾ ਮਾਵਾਂ ਰੋਲਦੀਆਂ ਚ ਕੀ ਫਾਇਦਾ ਸਰਕਾਰ ਦਾ? ਅਸੀਂ ਤਾਂ ਐਸਐਮਓ ਨੂੰ ਕਹਿਣ ਲੱਗੇ ਆ ਵੀ ਇੱਥੇ ਬਾਹਰ ਪਰਚੀ ਕੱਟੋ ਉਹਨਾਂ ਦੀ ਜਾਂ ਕੁਝ ਕਰੋ ਦੋ, ਕੋਈ ਸੁਣਵਾਈ ਨਹੀਂ।
ਇਹ ਮਰੀਜ਼ ਹਨ ਜਿਹੜੇ ਕਿ ਦੱਸਣ ਕਿ ਭਾਰਤ ਪਾਕਿਸਤਾਨ ਸਰਹੱਦ ਨੇੜੇ ਖਾਲੜਾ ਕਸਬਾ ਹੈ, 60 ਕਿਲੋਮੀਟਰ ਦੂਰ ਤੋਂ ਆਏ ਹਨ ਔਰ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਡਾਕਟਰ ਜਿਹੜੇ ਕਿ ਉਹਨਾਂ ਨੂੰ ਕੋਈ ਅਲਟਰਨੇਟ ਕਰਨਾ ਚਾਹੀਦਾ ਔਰ ਇਸ ਦੌਰਾਨ ਮਰੀਜ਼ਾਂ ਨੂੰ ਖੱਜਲ ਖੁਆਰੀ ਤੋਂ ਰੋਕਣਾ ਚਾਹੀਦਾ ਵਾ। ਮਹਾਰਾਜ, ਕੀ ਕਹਿਣਾ ਚਾਹੁੰਦੇ, ਕਿਰੋਂ ਦੇ ਆਏ ਜਿੱਥੇ?
ਅਸੀਂ 8 ਵਜੇ ਦੇ ਆਏ ਆ। ਮੇਰੇ ਪੇਟ 'ਚ ਪਾਣੀ ਆ ਤੇ ਬੜੀ ਤਕਲੀਫ ਆ ਤੇ ਪਰਚੀ ਨਹੀਂ ਕੱਟਣ ਡਏ।
ਕੀ ਕਹਿੰਦੇ ਤੁਹਾਨੂੰ?
ਕਹਿੰਦੇ ਆ ਕੋਈ ਆਂਦਾ ਵੀ ਹੜਤਾਲ ਆ, ਕੋਈ ਆਂਦਾ ਕੱਟਾਂਗੇ।
ਤੁਹਾਡੇ ਬਹਿਣ ਲਈ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਤੇ ਬੈਠਣ ਲਈ?
ਨਹੀਂ, ਕੋਈ ਇੰਤਜ਼ਾਮ ਨਹੀਂ ਸਾਡੇ। ਹਾਂਜੀ।
ਇਹ ਬਜ਼ੁਰਗ ਔਰ ਜਿਹੜੇ ਲੋਕ ਹਨ ਔਰ ਆਪਣੇ ਆਪਣੇ ਇਲਾਜ ਲਈ ਇੱਥੇ ਪੁੱਜੇ ਹਨ, ਜਿਨ੍ਹਾਂ ਨੇ ਦੱਸਿਆ ਹੈ ਕਿ ਇੱਥੇ ਪਰਚੀ ਕਾਊਂਟਰ ਨਹੀਂ ਖੁੱਲਿਆ ਗਿਆ, ਬਜ਼ੁਰਗਾਂ ਵਾਸਤੇ ਲਾਈਨ ਵੀ ਬਣਾਈ ਗਈ ਹੈ, ਲੇਕਿਨ ਇੱਥੇ ਬਜ਼ੁਰਗ ਜਿਹੜੇ ਤੁਸੀਂ ਦੇਖ ਸਕਦੇ ਜੇ ਇਹ ਜ਼ਮੀਨ ਤੇ ਬੈਠੇ ਹੋਏ ਆ। ਇਹਨਾਂ ਦੀ ਬਾਬੂ ਜੀ, ਕਿੰਨੀ ਉਮਰ ਹੈ ਤੁਹਾਡੀ?
60 ਤੇ 7 ਜੀ।
ਜ਼ਮੀਨ ਤੇ ਕਿਉਂ ਬੈਠੇ ਜੇ?
ਗੋਡੇ ਕੰਮ ਨਹੀਂ ਕਰਦੇ ਜੀ।
ਇੱਥੇ ਕਿਉਂ, ਮਤਲਬ ਕਿ ਕਾਊਂਟਰ ਨਹੀਂ ਖੁੱਲਾ, ਕੀ ਗੱਲ ਹੋਈ?
ਕਾਊਂਟਰ ਕਰਕੇ ਜੀ ਦਵਾਈ ਲੈਣ ਆਏ ਆ, ਘਰ ਦੇ ਵੀ ਆਏ ਆ ਤੇ ਆ ਚਮੜੀ ਦਾ ਵੀ ਰੋਗ ਆ, ਦੋ ਥਾਵਾਂ ਤੋਂ ਦਵਾਈ ਲੈਣ ਆਏ, ਘਰੋਂ ਕੰਮ ਛੱਡ ਕੇ ਆਏ ਆ।
ਕੋਈ ਦੱਸਿਆ ਕੋਈ ਡਾਕਟਰ ਦੱਸਿਆ ਕੁਝ ਕਿਦੋਂ ਖੁੱਲੇਗਾ, ਕਿਦੋਂ, ਕਿੰਨੇ ਵਜੇ ਤੇ ਖੜੇ ਜੇ?
ਬੈਗ ਤੇ। ਸਵੇਰ ਦੇ ਅਸੀਂ ਆਏ 8 ਵਜੇ ਦੇ ਜੀ, ਤੜਕੇ ਘਰੋਂ ਨਿਕਲੇ ਆ ਵੀ ਪਹਿਲੀ ਚ ਲਾਈਨ ਲੱਗ ਜਾਂਗੇ, ਮੁੜ ਕੇ ਭੀੜ ਬੜੀ ਹੈ ਜੀ। ਹਾਂਜੀ, ਤੇ ਇੱਥੇ ਕੋਈ ਵੇਖ ਲਓ ਹਾਲ ਕੀ ਬਣਿਆ ਵਾ, ਗੋਡੇ ਕੰਮ ਨਹੀਂ ਕਰਦੇ।
ਇਹ ਬਜ਼ੁਰਗਾਂ ਦਾ ਹਾਲ ਬੁਰਾ ਹੈ ਜਿਹੜੇ ਕਿ ਇੱਥੇ ਆਪਣੀ ਪਰਚੀ ਦਾ ਇੰਤਜ਼ਾਰ ਕਰ ਰਹੇ ਹਨ ਤਾਂ ਜੋ ਪਰਚੀ ਕੱਟਣ ਤੋਂ ਬਾਅਦ ਜਿਹੜੇ ਡਾਕਟਰ ਆ ਉਹ ਉਹਨਾਂ ਦਾ ਇਲਾਜ ਕਰ ਸਕਣ। ਇਸ ਦੌਰਾਨ ਜਿਹੜੇ ਕਰਮਚਾਰੀ ਆ ਜਿਨ੍ਹਾਂ ਨੇ ਜਿਹੜੇ ਕਿ ਹੜਤਾਲ ਤੇ ਬੈਠੇ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਿਛਲੇ 10 ਦਿਨਾਂ ਤਨਖਾਹ, 10 ਮਹੀਨਿਆਂ ਤਨਖਾਹ ਨਹੀਂ ਮਿਲੀ ਹੈ। ਇਸ ਦੌਰਾਨ ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਔਰ ਉਹ ਕੀ ਕਹਿੰਦੇ ਹਨ, ਉਹਨਾਂ ਦਾ ਕੀ ਮੰਗ ਹੈ ਔਰ ਉਹਨਾਂ ਦੀ ਮੰਗ ਜਿਹੜੀ ਆ ਉਹ ਹਸਪਤਾਲ ਪ੍ਰਸ਼ਾਸਨ ਜਿਹੜੇ ਪ੍ਰਬੰਧਕ ਹਨ ਉਹਨਾਂ ਵੱਲੋਂ ਕਿਉਂ ਪੂਰੀ ਨਹੀਂ ਕੀਤੀ ਜਾ ਰਹੀ ਔਰ ਇਸ ਦੌਰਾਨ ਉਹ ਉਹਨਾਂ ਵੱਲੋਂ ਰੋਸ ਜ਼ਾਹਰ ਕਰਦੇ ਹੋਏ ਨਾਅਰੇ ਵੀ ਲਗਾਏ ਜਾ ਰਹੇ ਹਨ ਔਰ ਮੌਕੇ ਤੇ ਮੌਜੂਦ ਜਿਹੜੇ ਕਰਮਚਾਰੀ ਹਨ ਇਹਨਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਤੁਹਾਡਾ ਜੀ, ਕਿਉਂ ਹੜਤਾਲ ਕੀਤੀ ਹੈ?
ਇਹ ਤਨਖਾਹ ਨਹੀਂ ਮਿਲ ਰਹੀ।
ਕਿੰਨੇ ਚਿਰ ਤੋਂ? ਕਿਉਂ, ਕਿਹੜੀ ਕੰਪਨੀ ਸੀ ਇਹ?
ਪਹਿਲਾਂ ਇਨਵਿਜ਼ਨ ਸੀ, ਉਹਦੇ ਰੁਕੇ ਹੋਈਆਂ 10 ਮਹੀਨੇ ਦੀ।
10 ਮਹੀਨੇ ਤਨਖਾਹ ਨਹੀਂ ਮਿਲੀ?
ਹਾਂਜੀ।
ਤੇ ਉਸ ਦੌਰਾਨ ਓਪੀਡੀ ਕਾਊਂਟਰ ਬੰਦ ਕਰ ਦਿੱਤੇ ਗਏ?
ਹਾਂਜੀ ਸਰ।
ਹੋਰ ਕੀ ਕੀ ਕੰਮ ਪ੍ਰਭਾਵਿਤ ਹੋਏ ਇਹਦੇ ਨਾਲ ਓਪੀਡੀ ਦੇ ਲਗਾਉਣ ਚ?
ਓਪੀਡੀ ਬਿਲਿੰਗ ਚਾਰਜ ਹੈ ਜੀ, ਸਟਾਫਾਂ ਬੈਠੀ ਆਪਣੀ, ਹਾਂਜੀ, ਬਾਹਰ ਅਟੈਂਡੈਂਟ ਮੁੰਡੇ ਬੈਠੇ ਜੀ।
ਡੋਪ ਟੈਸਟ ਦੇ ਰਿਲੇਟਡ ਵੀ?
ਹਾਂਜੀ।
ਕਿੰਨੇ ਮਰੀਜ਼ ਆ ਜਾਂਦੇ ਆ ਰੋਜ਼ ਦੀ? ਓਪੀਡੀ ਕਿੰਨੀ ਹੋ ਜਾਂਦੀ ਆ?
ਹੋ ਜਾਂਦੇ 700-800 ਜੀ।
7-800 ਓਪੀਡੀ ਹੋ ਜਾਂਦੀ ਹੈ।
ਹਾਂਜੀ।
ਤੇ ਇੱਕ ਤੁਹਾਨੂੰ ਪ੍ਰਸ਼ਾਸਨ ਨੂੰ, ਪ੍ਰਬੰਧਕਾਂ ਵੱਲੋਂ, ਹਸਪਤਾਲ ਦੇ ਐਸਐਮਓ ਨੂੰ ਕੀ ਆਸ਼ਵਾਸਨ ਦਿੱਤਾ ਗਿਆ ਵਾ?
ਉਹਨਾਂ ਕੋਈ ਸਾਨੂੰ ਮੁੰਡੇ ਗਏ ਸੀ ਮਿਲਣ, ਉਹਨਾਂ ਕੋਈ ਨਹੀਂ ਦੱਸਿਆ ਜੀ, ਕੋਈ ਰਾਹ ਹੀ ਨਹੀਂ ਪਾਇਆ ਜੀ। ਅਸੀਂ ਕੋਈ ਟਾਈਮ ਦੇ ਦਿਓ ਸਾਨੂੰ ਕਿ ਉਹਦਾ ਥਾਂ ਮਿਲ ਜਾਣਗੇ, ਇੱਕ ਇੱਕ ਦੋ ਦੋ ਕਰਕੇ ਪਾਈ ਜਾਓ, ਉਹਨਾਂ ਕੋਈ ਰਾਹ ਨਹੀਂ ਦਿੱਤਾ ਜੀ।
ਕੀ ਕਹਿਣਾ ਚਾਹੁੰਦੇ ਜੀ?
ਕੋਈ ਨਹੀਂ ਭਾਜੀ, ਅਸੀਂ ਤੇ ਬਾਬਾ 3-4 ਮਹੀਨੇ ਤੋਂ ਪਹਿਲਾਂ ਦੇ ਕਹਿੰਦੇ ਆ ਕਿ ਸਾਡੀਆਂ ਤਨਖਾਹਾਂ ਦਾ। ਹੁਣ ਅਸੀਂ ਪਹਿਲਾਂ ਡੀਸੀ ਦਫ਼ਤਰ ਵੀ ਗਏ ਹਾਂ ਤੇ ਡੀਸੀ ਦਫ਼ਤਰ ਵੀ ਅਸੀਂ ਨੋਟ ਦੇ ਗਏ ਪਰਸੋਂ, ਤੇ ਉਸ ਤੋਂ ਬਾਅਦ 'ਚ ਅਸੀਂ ਚੱਲ ਗਏ ਸਿਵਲ ਸਰਜਨ ਸਾਹਿਬ ਕੋਲ, ਉਹ ਵੀ ਆਂਦੇ ਆ ਕਿ ਕਰ ਦਿੰਦੇ ਆ। ਤੇ ਹੁਣ ਅਸੀਂ ਫਿਰ ਸਾਰੇ ਅੱਕੇ ਪਏ, ਅੱਕੇ ਪੈ ਕੇ ਫਿਰ ਅੱਜ ਅਸੀਂ ਬਹਿ ਗਏ ਆ।
ਕਿੰਨੇ ਕਰਮਚਾਰੀ ਪਹਿਲਾਂ ਸੀ, ਹੁਣ ਕਿੰਨੇ ਨੇ, ਟੋਟਲ ਕਿੰਨੇ ਗਏ?
ਪਹਿਲਾਂ ਸਾਡੇ 30 ਕਰਮਚਾਰੀ ਸੀ ਤੇ ਹੁਣ ਵਿੱਚੋਂ 5-6 ਕੱਢਤੇ ਆ, 24-25 ਅਸੀਂ ਰਹਿ ਗਏ ਆ। ਤੇ 25 ਜਣਿਆਂ ਦਾ ਹੈਗਾ ਵਾ। ਹੁਣ ਐਸਐਮਓ ਸਰ ਨੇ ਨੂੰ ਬੁਲਾਇਆ ਸੀ ਪਹਿਲਾਂ ਤੇ ਕਿਹਾ ਸਰ ਨੂੰ ਟਾਈਮ ਦੇ ਦਿਓ, ਆਂਦੇ ਟਾਈਮ ਕੋਈ ਦੇ ਨਹੀਂ ਸਕਦੇ, ਤੇ ਫਿਰ ਉਹਦਾ ਕਰਕੇ ਹੁਣ ਬੈਠੇ ਆ।
ਘਰ ਦਾ ਰੁਜ਼ਗਾਰ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਫਿਰ?
ਤੇ ਇਹ ਭਾਜੀ ਤਨਖਾਹਾਂ ਦੇ ਸਿਰ ਤੇ ਹੀ ਆ ਹੁਣ, ਕਈ ਵਿੱਚੋਂ ਕਈ ਮੈਰਿਡ ਆ, ਜਿਨ੍ਹਾਂ ਦੇ ਬੱਚੇ ਸਕੂਲ ਪੜ੍ਹਦੇ ਆ, ਉਹਨਾਂ ਦਾ ਜ਼ਿਆਦਾ ਔਖਾ, ਤਾਂ ਕਰਕੇ ਬਸ।
ਇਹ ਸਨ ਜਿਹੜੇ ਹਸਪਤਾਲ ਦੇ ਵਿੱਚ ਕਰਮਚਾਰੀ ਹੈ, ਜਿਨ੍ਹਾਂ ਨੇ ਕਹਿਣਾ ਹੈ ਕਿ ਸਾਨੂੰ ਤਨਖਾਹਾਂ 10 ਮਹੀਨੇ ਤੋਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅੱਜ ਮਜਬੂਰਨ ਹੜਤਾਲ ਕਰਕੇ ਇਸ ਜਗ੍ਹਾ ਤੇ ਰੋਸ ਧਰਨਾ ਲਗਾਉਣਾ ਪਿਆ ਹੈ। ਔਰ ਵੇਖਣਾ ਹੈ ਕਿ ਪ੍ਰਸ਼ਾਸਨ ਜਿਹੜਾ ਜ਼ਿਲ੍ਹਾ ਹਸਪਤਾਲ ਦਾ, ਜ਼ਿਲ੍ਹਾ ਪੱਧਰੀ ਹਸਪਤਾਲ ਦੇ ਪ੍ਰਬੰਧਕ ਹਨ, ਉਹ ਇਸ ਮਸਲੇ ਨੂੰ ਕਦੋਂ ਹੱਲ ਕਰਾਉਂਦੇ ਹਨ ਔਰ ਕਦੋਂ ਔਰ ਮਰੀਜ਼ਾਂ ਨੂੰ ਇਸ ਤੋਂ ਨਿਜਾਤ ਮਿਲੇਗੀ। ਰਮਨ ਚਾਵਲਾ, ਜਗਬਾਣੀ ਟੀਵੀ, tarn taran.